ਚੱਲ ਕਰ ਫਿਰ ਆਪਣੀ ਗੁੱਡੀ ਨੂੰ ਰੈਡੀ।
ਰੈਡੀ ਆ, ਲਿਪਸਟਿਕ ਲਾਣੀ ਰਹਿ ਗਈ ਬਸ ਇਹਦੇ, ਥੋੜਾ ਜਿਹਾ ਸੰਦੂਰ ਭਰਦਾ।
ਚਲੋ ਭਰ ਦੋ ਫਿਰ ਫਟਾਫਟ। ਤੇ ਬਾਹਰ ਆ ਕੇ ਦੇਖ, ਮੀਂਹ ਪੈਣ ਲੱਗ ਗਿਆ। ਹਲੇ ਤਾਂ ਤੂੰ ਗੁੱਡੀ ਤਿਆਰ ਹੀ ਕੀਤੀ ਆ। ਹਾਂ, ਜਲਦੀ ਆ। ਬਾਬੇ, ਹਲੇ ਤਾਂ ਮੀਤ ਨੇ ਆਪਣੀ ਗੁੱਡੀ ਦਾ ਫੱਟੇ ਤੇ ਲਟਾ ਦੀ ਬਾਬੇ ਮੀਤ ਨੇ। ਬਾਕੀ ਆਪਾਂ ਮਤਲਬ ਮਿੱਤਰੋ, ਮੀਤ ਦੀ ਗੁੱਡੀ ਰੈਡੀ। ਐਦਾਂ ਨਹੀਂ ਯਾਰ, ਗੋਦੀ 'ਚ ਚੱਕ, ਦੇਖ ਇੰਨੇ ਪਿਆਰ ਨਾਲ ਲਿਆਂਦੀ ਹੈ ਗੁੱਡੀ ਤੂੰ। ਤੇਰੀ ਇਹ ਗੁੱਡੀ ਕਰਕੇ ਮੀਂਹ ਪੈਣ ਲੱਗਿਆ ਮੀਤ। ਮੀਤ, ਹਲੇ ਤਾਂ ਗੁੱਡੀ ਤੇ ਅੱਗ ਵੀ ਨਹੀਂ ਲੱਗੀ ਬਾਬੇ।
ਗੁੱਡੀ ਮਰ ਗਈ।
ਰੋ ਰੋ ਮੀਤ, ਤਾਂ ਹੀ ਮੀਂਹ ਪੈਣਾ।
ਮੇਰੀ ਗੁੱਡੀ ਮਰ ਗਈ।
ਮੰਮੀ ਹੱਸੀ ਰੀ ਸਾਲਿਓ, ਪਿੱਛੇ ਰੋ।
ਡੇਲਾ ਬਾਹਰ ਆ ਗਿਆ ਸੀ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਮੀਤ ਐਂਡ ਪ੍ਰੀਤ ਵਲੌਗ ਵਿੱਚ। ਮੈਂ ਅੱਜ ਜਾ ਰਹੀ ਹਾਂ ਮਾਰਕੀਟ ਤੇ ਕਿਉਂ ਜਾ ਰਹੀ ਹਾਂ ਉਹ ਵੀ ਤੁਹਾਨੂੰ ਦੱਸਦੀ ਹਾਂ। ਇਹ ਵੀ ਆ ਗਏ ਸੀਗੇ ਜਿਮ ਤੋਂ।
ਕੀ ਹਾਲ ਚਾਲ ਬਾਬੇ, ਠੀਕ ਠਾਕ ਹੋ? ਤੇ ਜਾ ਕਿਉਂ ਰਹੇ ਆ ਵਲੌਗ ਚ? ਚੱਲ ਤੁਸੀਂ ਦੱਸ ਦਿਓ, ਕੋਈ ਚੱਕਰ ਨਹੀਂ।
ਮੈਂ ਕੁਝ ਲੈ ਕੇ ਆਉਣਾ ਮਾਰਕੀਟ ਤੋਂ, ਮੈਂ ਤੁਹਾਨੂੰ ਦੱਸਦੀ ਹਾਂ ਬਹੁਤ ਜ਼ਰੂਰੀ ਚੀਜ਼। ਪਹਿਲਾਂ ਅਸੀਂ ਇਸ ਵੀਡੀਓ ਬਣਾਈ ਸੀਗੀ, ਉਹ ਐਕਚੁਅਲੀ ਸਾਡੀ ਹੋ ਗਈ ਡਿਲੀਟ, ਇਸ ਕਰਕੇ ਉਹ ਚੀਜ਼ ਸਾਨੂੰ ਹੁਣ ਦੁਬਾਰਾ ਲੈ ਕੇ ਆ ਰਹੇ ਹਾਂ ਅਸੀਂ ਤੁਹਾਡੇ ਲਈ। ਉਹ ਵੀਡੀਓ ਬਹੁਤ ਜ਼ਰੂਰੀ ਹੈ।
ਸ਼ਾਰਟ ਦੇਖਿਆ ਹੋਣਾ ਕਿ ਅਸੀਂ ਗੁੱਡੀ ਫੁੱਕੀ ਸੀਗੀ ਤੇ ਮੀਂਹ ਪੈ ਗਿਆ ਹਨਾ ਉਸ ਦਿਨ। ਤੇ ਉਹ ਵਲੌਗ ਐਕਚੁਅਲੀ ਕੀ ਕੀਤਾ ਸੀਗਾ, ਐਕਚੁਅਲੀ ਮੇਰੀ ਮਿਸਟੇਕ ਸੀਗੀ, ਮੈਂ ਐਡਿਟ ਕਰ ਰਿਹਾ ਸੀ ਤੇ ਮੇਰੇ ਤੋਂ ਮੈਨੂੰ ਲੱਗਿਆ ਸ਼ਾਇਦ ਸੇਵ ਹੋ ਗਿਆ, ਮੈਂ ਡਿਲੀਟ ਕਰ ਬੈਠਿਆ ਤੇ ਉਹ ਵਲੌਗ ਬਹੁਤ ਘੈਂਟ ਸੀਗਾ, ਸਾਡਾ delete ਹੋ ਗਿਆ।
ਬਹੁਤ ਵਧੀਆ ਸੀਗਾ ਤੁਹਾਡੇ ਲਈ ਉਹ। ਅਸੀਂ ਦੁਬਾਰਾ ਹੁਣ ਉਹਨੂੰ ਹੀ ਦੁਬਾਰਾ ਤੁਹਾਡੇ ਲਈ ਲੈ ਕੇ ਆਵਾਂਗੇ।
ਤੇ ਉਹ ਵਲੌਗ ਬਾਬੇ ਸਾਤੋਂ ਡਿਲੀਟ ਹੋ ਗਿਆ ਤੇ ਹੁਣ ਅਸੀਂ ਦੁਬਾਰੇ ਫੇਰ ਚੱਲੇ ਹਾਂ ਗੁੱਡੀ ਲੈਣ। ਮੀਂਹ ਨਹੀਂ ਪੈ ਰਿਹਾ ਕਾਫੀ ਦਿਨ ਤੋਂ।
ਤੇ ਹੁਣ ਅਸੀਂ ਕਹਿ ਰਹੇ ਹਾਂ ਵੀ ਮੀਂਹ ਪੈ ਜੇ, ਅਸੀਂ ਗੁੱਡੀ ਫੂਕਾਂਗੇ।
ਅਸੀਂ ਦੁਬਾਰੇ ਫੇਰ ਅੱਜ ਗੁੱਡੀ ਲੈਣ ਚੱਲੇ ਹਾਂ। ਲੋ ਮਿੱਤਰੋ, ਜਿਹੜੇ ਵਲੌਗ ਦੀ ਤੁਹਾਨੂੰ ਬਹੁਤ ਟਾਈਮ ਤੋਂ ਉਮੀਦ ਸੀਗੀ, ਅੱਜ ਲੱਗਿਆ ਹੋਈ ਵਲੌਗ ਬਣਾਉਣ ਆਪਾਂ। ਆਪਾਂ ਫੂਕਣੀ ਗੁੱਡੀ ਅੱਜ। ਮੀਤ ਲੱਗੀ ਹੋਈ ਸੀ ਕੱਪੜੇ ਧੋਣ, ਉਹਨੇ ਰੋਟੀ ਰੋਟੀ ਖਾ ਕੇ ਵਿਹਲੀ ਹੋ ਗਈ ਆ। ਤੇ ਫੂਕਣੀ ਹੈ ਨਾ ਗੁੱਡੀ ਅੱਜ? ਤੇ ਗੁੱਡੀ ਅੱਜ ਫੂਕਣੀ ਹੈ ਬਾਬੇ ਉਹ। ਬਾਕੀ ਰੈਡੀ ਕੰਮ ਮੈਨੂੰ ਲੱਗਦਾ ਮੀਂਹ ਨਹੀਂ ਵੱਡੇ ਦਿਨ ਤੋਂ ਪਿਆ। ਮੀਂਹ ਉਡੀਕਦਾ ਸੀ ਕਿ ਮੀਤ ਗੁੱਡੀ ਫੂਕੂਗੀ ਤਾਂ ਮੀਂਹ ਹੋਊਗਾ, ਕਿਉਂਕਿ ਪਹਿਲਾਂ ਵਲੌਗ ਡਿਲੀਟ ਹੋ ਗਿਆ ਸੀ ਯਾਰ ਆਪਣਾ। ਵਲੌਗ ਡਿਲੀਟ ਹੋਣ ਕਰਕੇ ਨਾ ਉਸ ਟਾਈਮ ਜਿਸ ਦਿਨ ਆਪਾਂ ਸ਼ਾਮੀ ਗੁੱਡੀ ਫੂਕੀ ਸੀ, ਸਵੇਰੇ ਜਦੋਂ ਉੱਠੇ, ਉੱਠਦੇ ਆਪਾਂ ਦੇਖਿਆ ਕਿ ਮੀਂਹ ਕਾਫੀ ਪਿਆ ਸੀ। ਬਾਕੀ ਮੀਂਹ ਦਾ ਕੀ, ਹੁਣ ਮੀਂਹ ਜ਼ਰੂਰ ਪਊਗਾ। ਹੁਣ ਗੁੱਡੀ ਲੱਗਿਆ ਫੂਕਣ ਦੁਬਾਰੇ ਫਿਰ। ਤੇ ਮੈਂ ਲੋ ਮਿੱਤਰੋ, ਮੀਤ ਲੱਗ ਗਈ ਸੀ ਗੁੱਡੀ ਖੋਲਣ ਆਪਣੀ। ਮੀਤ, ਇਸ ਵਾਰ ਗੁੱਡੀ ਜ਼ਿਆਦਾ ਵੱਡੀ ਨਹੀਂ ਲਿਆਂਦੀ?
ਬਹੁਤ ਵੱਡੀ ਹੈ ਗੁੱਡੀ।
ਇੱਕ ਵਾਰ ਗੁੱਡੀ ਦਿਖਾਓ ਮੈਨੂੰ, ਇੱਕ ਵਾਰ ਗੁੱਡੀ ਦਿਖਾਓ।
ਜਿੱਡੀ ਹੈ।
ਅੱਖਾਂ ਤਾਂ ਇਹਦੇ ਵੈਸੇ ਤੇਰੇ ਵਰਗੀਆਂ ਨੇ ਮੀਤ।
ਦੇਖਾ, ਖੋਲ ਹੀ ਨਹੀਂ ਰਹੀ, ਉਹ ਰੁੱਸੀ ਪਈ ਹੈ।
ਮੀਂਹ ਪਵਾਊਗੀ ਤੇਰੀ ਗੁੱਡੀ ਕਿ ਨਹੀਂ ਪਵਾਊਗੀ?
ਪਵਾਊਗੀ, ਅੱਖਾਂ ਤਾਂ ਮੇਰੇ ਵਰਗੀਆਂ ਨੇ, ਨੀਲੀਆਂ ਨੀਲੀਆਂ।
ਚੱਲ ਕਰ ਫਿਰ ਆਪਣੀ ਗੁੱਡੀ ਨੂੰ ਰੈਡੀ।
ਰੈਡੀ ਆ, ਲਿਪਸਟਿਕ ਲਾਣੀ ਰਹਿ ਗਈ ਬਸ ਇਹਦੇ, ਥੋੜਾ ਜਿਹਾ ਸੰਦੂਰ ਭਰਦਾ।
ਚਲੋ ਭਰ ਦੋ ਫਿਰ ਫਟਾਫਟ, ਲਾ ਦੋ। ਚੱਕੋ ਕਿੱਥੇ ਪਈ ਹੈ, ਕਰ ਦੋ ਆਪਣੀ ਗੁੱਡੀ ਨੂੰ ਰੈਡੀ ਜਿਵੇਂ। ਲੋ ਮਿੱਤਰੋ, ਲੱਗੀ ਆ ਗੁੱਡੀ ਨੂੰ ਤਿਆਰ ਕਰਨੇ।
ਲਿਪਸਟਿਕ ਲਾਤੀ ਗੁੱਡੀ ਦੇ, ਸੰਧੂਰ ਦਿਖਾ ਗੁੱਡੀ ਹੁਣ, ਗੁੱਡੀ ਦਾ ਇੱਕ ਵਾਰ ਫੇਸ ਦਿਖਾ ਦੇ। ਤੇ ਬਾਹਰ ਆ ਕੇ ਦੇਖ ਮੀਂਹ ਪੈਣ ਲੱਗ ਗਿਆ, ਹਲੇ ਤਾਂ ਤੂੰ ਗੁੱਡੀ ਤਿਆਰ ਹੀ ਕੀਤੀ ਆ।
ਸੱਚੀ
ਹਾਂ ਜਲਦੀ ਆ ਬਾਬੇ, ਹਲੇ ਤਾਂ ਮੀਤ ਨੇ ਆਪਣੀ ਗੁੱਡੀ ਤਿਆਰ ਹੀ ਕੀਤੀ ਸੀ, ਸੱਚੀ ਉਹ ਮੀਂਹ ਆ ਗਿਆ। ਪਹਿਲਾਂ ਵੀ ਇਦਾਂ ਹੀ ਹੋਇਆ ਸੀ, ਹਲੇ ਤਾਂ ਗੁੱਡੀ ਤਿਆਰ ਹੀ ਹੋਈ ਆ। ਦੇਖੋ ਚੈੱਕ ਕਰੋ, ਇਹ ਤਾਂ ਕਰਾਮਾਤ ਹੋ ਗਿਆ ਵੀ, ਤਾਂ ਮੀਂਹ ਪੈਣ ਲੱਗ ਗਿਆ ਪਹਿਲੇ। ਤੇਰੀ ਗੁੱਡੀ ਫਿਰ ਕਰਾਮਾਤ ਵਾਲੀ ਆ, ਦਿਖਾ ਦੇ ਗੁੱਡੀ ਆਪਣੀ। ਗੁੱਡੀ ਰਾਣੀ ਬੜੀ ਸਿਆਣੀ। ਕੀ ਕਹੇਂਗੀ ਗੁੱਡੀ ਬਾਰੇ ਹੁਣ?
ਗੁੱਡੀ ਫੂਕਦੇ ਨਹੀਂ ਆ।
ਮੀਂਹ ਪਵਾਤਾ ਦੇਖ ਲੈ ਤੇਰੀ ਗੁੱਡੀ ਨੇ। ਮੈਨੂੰ ਏਦਾਂ ਲੱਗਦਾ ਸੀ, ਮੈਂ ਕਿਹਾ ਮੀਂਹ ਪੈਣਾ ਨਹੀਂ, ਇੱਧਰ ਆ ਜਾਓ। ਮੈਂ ਕਿਹਾ ਮੈਨੂੰ ਏਦਾਂ ਲੱਗਦਾ ਸੀ, ਮੈਂ ਕਿਹਾ ਮੀਂਹ ਪੈਣਾ ਨਹੀਂ ਹੈਗਾ, ਤੇ ਬਟ ਮੀਂਹ ਪੈ ਗਿਆ। ਇੱਧਰ ਆ ਜਾਓ ਪਿੱਛੇ, ਸੱਚੀ ਮੀਂਹ ਪੈਣ ਲੱਗ ਗਿਆ। ਬਟ ਬਾਬੇ ਉਹ ਠੀਕ ਆ, ਇਹ ਚੀਜ਼ਾਂ ਬਾਬੇ ਪਹਿਲਾਂ ਹੁੰਦਾ ਸੀ ਬਚਪਨ 'ਚ ਹਨਾ, ਸਾਰੇ ਜਾਣੇ ਅਸੀਂ ਵੀ ਕਰਦੇ ਸੀਗੇ ਕਿ ਜਦੋਂ ਮੀਂਹ ਨਹੀਂ ਪੈਂਦਾ ਸੀ ਬੜੀ ਗਰਮੀ ਹੁੰਦੀ ਸੀਗੀ, ਸਾਰੇ ਜਾਣੇ ਰਲ ਕੇ ਪਹਿਲਾਂ ਇਕੱਠੇ ਹੋਣਾ, ਫਿਰ ਮਤਲਬ ਸਾਰਿਆਂ ਨੇ ਘਰ
ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਮਤਲਬ ਮੈਂ ਬਚਪਨ 'ਚ ਜਦ ਮੀਂਹ ਨਹੀਂ ਪੈਂਦਾ ਹੁੰਦਾ ਸੀ, ਮੈਂ ਗੁੱਡੀ ਬਣਾਉਂਦੀ ਹੁੰਦੀ ਸੀਗੀ, ਡਿੱਕੇ ਲੈਂਦੀ ਹੁੰਦੀ ਸੀ ਲੱਕੜੀ ਦੇ, ਲੱਕੜੀ ਦੇ ਡਿੱਕਿਆਂ 'ਚ ਸੈਂਟਰ 'ਚ ਬੰਨ੍ਹ ਕੇ ਬਾਹਾਂ ਲਾ ਕੇ ਉਹਨੂੰ ਕੱਪੜੇ ਲਪੇਟ ਲਪੇਟ ਕੇ ਅਸੀਂ ਸਪੈਸ਼ਲ ਗੁੱਡੀ ਤਿਆਰ ਕਰਦੇ ਸੀਗੇ। ਅੱਜ ਕੱਲ੍ਹ ਤਾਂ ਮਾਰਕੀਟ ਤੋਂ ਆਪਾਂ ਜਿਵੇਂ ਮਰਜ਼ੀ ਦੀ ਲੈ ਲੈਂਦੇ ਹਾਂ। ਅਤੇ ਮਤਲਬ ਉਹ ਗੁੱਡੀ ਤਿਆਰ ਕਰਨੀ, ਫਿਰ ਉਹਨੂੰ ਫੂਕਣ ਵਾਸਤੇ ਜਾਣਾ, ਫਿਰ ਉਹ ਮਤਲਬ ਫੂਕ ਕੇ ਫਿਰ ਰੋਣਾ ਨਹੀਂ ਆਉਂਦਾ ਹੁੰਦਾ ਸੀ। ਛੋਟੇ ਹੁੰਦੇ ਸੀ, ਹੱਸਦੇ ਹੱਸਦੇ ਹੁੰਦੇ ਸੀਗੇ, ਰੋਣਾ ਨਹੀਂ ਆਉਂਦਾ ਹੁੰਦਾ ਸੀਗਾ।
ਝੂਠੀ ਮੁੱਠੀ ਰਹਿੰਦੇ। ਹਾਂ,
ਫਿਰ ਐਕਚੁਅਲੀ ਧੂੰਏ ਦੇ ਅੱਗੇ ਹੋ ਹੋ ਕੇ ਰੋਣਾ, ਅੱਖਾਂ 'ਚੋਂ ਹੰਝੂ ਕੱਢਣੇ ਵੀ ਅਸੀਂ ਰੋ ਰਹੇ ਹਾਂ, ਰੱਬ ਤਾਂ ਮੀਂਹ ਪਾਊਗਾ। ਕਹਿੰਦੇ ਹੁੰਦੇ ਨੇ ਵੀ ਰੋਣਾ ਜ਼ਰੂਰੀ ਹੁੰਦਾ ਗੁੱਡੀ ਫੂਕ ਕੇ। ਤਾਂ ਫਿਰ ਅਸੀਂ ਅੱਖਾਂ 'ਚੋਂ ਹੰਝੂ ਕੱਢਣੇ, ਫਿਰ ਰੋਣਾ।
ਪਰ ਹਾਲੇ ਤਾਂ ਤੂੰ ਰੋਈ ਵੀ ਨਹੀਂ, ਫਿਰ ਵੀ ਮੀਂਹ ਆ ਗਿਆ।
ਉਸ ਤੋਂ ਬਾਅਦ ਫਿਰ ਕੀ ਹੁੰਦਾ ਸੀਗਾ, ਗੁੱਡੀ ਮਤਲਬ ਫੂਕ ਕੇ ਫਿਰ ਕੁਛ ਮਿੱਠਾ ਬਣਾਉਂਦੇ ਹੁੰਦੇ ਨੇ, ਚੌਲ ਵਗੈਰਾ। ਫਿਰ ਮਤਲਬ ਬੱਚੇ ਬੱਚੇ ਛੋਟੇ ਛੋਟੇ ਹੁੰਦੇ ਸੀ, ਮੈਂ ਆਪਣੇ ਬਚਪਨ ਦੀ ਗੱਲ ਸ਼ੇਅਰ ਕਰ ਰਹੀ ਹਾਂ ਵਲੋਗ ਰਾਹੀਂ। ਅਤੇ ਮਤਲਬ ਛੋਟੇ ਛੋਟੇ ਹੁੰਦੇ ਸੀਗੇ, ਸਾਰੇ ਜਾਣੇ ਇਕੱਠੇ ਲਿਫਾਫੇ ਲੈ ਲੈਣੇ ਆਪਣੇ ਆਪਣੇ ਘਰੋਂ, ਸਾਰਿਆਂ ਨੇ ਚੌਲ ਇਕੱਠੇ ਕਰਨੇ, ਸਾਰਿਆਂ ਦੇ ਘਰਾਂ 'ਚੋਂ ਥੋੜ੍ਹੇ ਥੋੜ੍ਹੇ ਪਾ ਦੇਣੇ, ਕਿਸੇ ਨੇ ਨਾਲ ਗੁੜ ਦੇ ਦੇਣੀ, ਕਿਸੇ ਨੇ ਚੀਨੀ ਦੇ ਦੇਣੀ, ਮਤਲਬ ਉਹ ਇਕੱਠੇ ਕਰਕੇ ਫਿਰ ਇੱਕ ਕਿਸੇ ਦੇ ਘਰ ਵੀ ਰੱਖ ਤੇ।
ਮਤਲਬ ਉਹ ਜਿਹੜਾ ਟਾਈਮ ਸੀ ਉਹ ਵਧੀਆ ਸੀਗਾ।
ਬਹੁਤ ਵਧੀਆ, ਬਹੁਤ ਵਧੀਆ ਟਾਈਮ ਸੀ।
ਅੱਜ ਕੱਲ੍ਹ ਬਾਬੇ ਉਹ ਹਾਂ
ਬੱਚੇ ਬਚਪਨ 'ਚ ਬਹੁਤ ਖੇਡਾਂ ਖੇਡਦੇ ਹੁੰਦੇ ਸੀ, ਮੈਂ ਵੀ ਬਹੁਤ ਖੇਡੀਆਂ ਨੇ ਗੁੱਡੀਆਂ ਨਾਲ, ਮੈਂ ਬਹੁਤ ਖੇਡੀ ਹਾਂ।
ਮਤਲਬ ਜਿਹੜੀ ਆਪਣੀ ਏਜ ਦੇ ਅਕੋਰਡਿੰਗ ਜਿਹੜਾ ਪਹਿਲਾਂ ਬਚਪਨ ਹੁੰਦਾ ਸੀ ਜਾਂ ਫਿਰ ਪਹਿਲਾਂ ਵਾਲੇ ਸੀ ਉਹ ਵਧੀਆ ਸੀਗਾ।
ਇਹ ਕਿਹੜੀ ਉਹ ਬਹੁਤ ਵਧੀਆ ਹੁੰਦਾ ਸੀਗਾ, ਬਹੁਤ ਵਧੀਆ ਹੁੰਦਾ ਸੀਗਾ ਬਚਪਨ।
ਉਸ ਟਾਈਮ ਲੋਕਾਂ ਨੂੰ ਪਤਾ ਸੀਗਾ ਇਹਨਾਂ ਚੀਜ਼ਾਂ ਬਾਰੇ, ਅੱਜ ਟਾਈਮ ਨਹੀਂ ਪਤਾ।
ਬਚਪਨ 'ਚ ਮਤਲਬ ਹਰ ਕੋਈ ਮਤਲਬ ਇੱਕ ਦੂਜੇ ਦੇ ਘਰੇ ਜਾ ਕੇ ਖੇਡਣਾ ਪਸੰਦ ਕਰਦਾ ਸੀ। ਅੱਜ ਦੇ ਟਾਈਮ 'ਚ ਨਾ ਹੁਣ ਮਾਹੌਲ ਇਹੋ ਜਿਹੇ ਰਹੇ ਨੇ, ਨਾ ਕੋਈ ਆਪਾਂ ਜਾਂਦੇ ਹਾਂ ਕਿਸੇ ਦੇ ਘਰੇ। ਹਰ ਬੱਚਾ ਆਪਣੇ ਫੋਨ 'ਚ ਹੀ ਮਸਤ ਆ, ਫੋਨ 'ਚ ਹੀ ਖੇਡਦੇ ਨੇ। ਜਿਹੜੀਆਂ ਪਹਿਲਾਂ ਵਾਲੀਆਂ ਖੇਡਾਂ ਨੇ ਉਹ ਸਾਰੀਆਂ ਚਲੀਆਂ ਗਈਆਂ।
ਚੱਲ
ਅਸੀਂ ਇੱਕ ਇਹ ਵਲੋਗ ਬਣਾਉਣ ਦਾ ਸਾਡਾ ਮੇਨ ਮਕਸਦ ਇਹ ਆ ਵੀ ਜਿਹੜੀ ਸਾਡੀ ਅੱਗੇ ਵਾਲੀ ਪੀੜ੍ਹੀ ਆ, ਉਹ ਇਹ ਚੀਜ਼ਾਂ ਭੁੱਲੇ ਨਾ, ਉਹ ਚੀਜ਼ ਇਹਨੂੰ ਯਾਦ ਰੱਖੇ।
ਚੱਲ ਭੁੱਲੇ ਨਾ, ਬਿਲਕੁਲ।
ਸਾਡਾ ਮੇਨ ਮੋਟਿਵ ਇਹ ਆ ਵੀਡੀਓ ਗੁੱਡੀ ਫੂਕਣ ਦਾ, ਨਹੀਂ ਹੋਰ ਕੋਈ ਸਾਡਾ ਮਤਲਬ ਸੀ ਨਹੀਂ। ਕੋਈ ਮੋਟਿਵ ਹੋਣਾ ਚਾਹੀਦਾ ਵੀਡੀਓ ਬਣਾਉਣ ਦਾ ਕਿ ਅੱਗੇ ਆਪਣੇ ਵਾਲੀ ਪੀੜ੍ਹੀ ਨੂੰ ਪਤਾ ਚੱਲੇ ਕਿ ਪਹਿਲੇ ਟਾਈਮਾਂ 'ਚ ਐਵੇਂ ਗੁੱਡੀ ਫੂਕਦੇ ਹੁੰਦੇ ਸੀ, ਫਿਰ ਫੂਕ ਕੇ ਉਸ ਤੋਂ ਬਾਅਦ ਮੀਂਹ ਪੈਂਦਾ।
ਕਿਉਂਕਿ ਅੱਜ ਕੱਲ੍ਹ ਨਹੀਂ ਲੋਕ, ਅੱਜ ਕੱਲ੍ਹ ਨਹੀਂ ਪੀੜ੍ਹੀ ਨੂੰ ਪਤਾ।
ਅੱਜ ਕੱਲ੍ਹ ਬੱਚਿਆਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ, ਬਿਲਕੁਲ ਵੀ ਨਹੀਂ ਪਤਾ ਹੈਗਾ, ਕਿਉਂਕਿ ਅੱਜ ਕੱਲ੍ਹ ਫੋਨਾਂ 'ਚ ਵੜੇ ਨੇ, ਕਾਰਟੂਨ ਦੇਖਣੇ, ਮਤਲਬ ਕੋਈ ਖੇਡਾਂ ਦਾ ਨਹੀਂ ਪਤਾ, ਖਿਡੌਣੇ ਨਾਲ ਕਿਵੇਂ ਖੇਡਦੇ ਹੁੰਦੇ ਸੀ, ਕਿਸੇ ਦੇ ਘਰੇ ਬੈਠ ਕੇ ਖੇਡਣਾ, ਬਚਪਨ ਬਿਤਾਉਣਾ, ਗਲੀਆਂ 'ਚ ਖੇਡਣਾ, ਉਹ ਚੀਜ਼ਾਂ ਹੁਣ ਨਹੀਂ ਰਹੀਆਂ ਹੈਗੀਆਂ। ਇਸ ਚੀਜ਼ ਨੂੰ ਮੈਂ ਮਤਲਬ ਤੁਹਾਡੇ ਨਾਲ ਆਪਣਾ ਬਚਪਨ ਦਿਖਾ ਰਹੀ ਹਾਂ ਮੈਂ ਇੱਕ ਵੀਡੀਓ ਰਾਹੀਂ, ਤੇ ਨਾਲੇ ਲੋਕ ਅੱਗੇ ਵਾਲੀ ਪੀੜ੍ਹੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਹੁੰਦੀਆਂ ਸੀ ਪਹਿਲਾਂ, ਕਿ ਬੱਚਿਆਂ ਨੂੰ ਵੀ ਯਾਦ ਰਹੇ।
ਤੇ ਉਸ ਟਾਈਮ ਸੀਰੀਅਸਲੀ ਮੀਂਹ ਪੈਂਦੇ ਵੀ ਸੀਗੇ,
ਸੀਰੀਅਸਲੀ ਪੈਂਦੇ ਹੁੰਦੇ ਵੀ ਸੀਗੇ ਮੀਂਹ, ਜਦੋਂ ਆਪਾਂ ਮਤਲਬ ਕਰਦੇ ਹੁੰਦੇ ਸੀਗੇ ਇਹ ਚੀਜ਼ਾਂ ਸਾਰਾ ਕੁਛ, ਵੀ ਬਹੁਤ ਮਤਲਬ ਸੱਚਾਈ ਵਾਲੀ ਗੱਲ ਹੁੰਦੀ ਹੈ ਵੀ ਜੇ ਆਪਾਂ ਗੁੱਡੀ ਫੂਕਦੇ ਆ ਤਾਂ ਮੀਂਹ ਪੈਂਦਾ ਹੀ ਪੈਂਦਾ ਹੈ।
ਤੇ ਐਦਾਂ ਹੀ ਹੋਇਆ ਸੀ ਬਾਬੇ। ਉਹ ਪਹਿਲਾਂ ਵਲੌਗ ਬਣਾਇਆ ਸੀ, ਉਸ ਟਾਈਮ ਗੁੱਡੀ ਫੂਕੀ ਸੀ ਸ਼ਾਮ ਨੂੰ, ਸਵੇਰੇ ਮੀਂਹ ਪੈ ਗਿਆ ਸੀਗਾ, ਮੀਂਹ ਪਿਆ ਸੀਗਾ।
ਤੇ ਉਸ ਤੋਂ ਬਾਅਦ ਸਵੇਰੇ ਬਹੁਤ ਮੀਂਹ ਪਿਆ ਸੀਗਾ, ਬਹੁਤ ਤੇਜ਼।
ਹਾਲੇ ਤਾਂ ਅਸੀਂ ਮਤਲਬ ਉਹ ਵਲੌਗ ਮੈਥੋਂ ਡਿਲੀਟ ਹੋ ਗਿਆ ਸੀ, ਕੁਛ ਐ ਜਿਹਾ ਰੀਜ਼ਨ ਸੀਗਾ, ਨਹੀਂ ਪਤਾ ਲੱਗਿਆ, ਵਲੌਗ ਡਿਲੀਟ ਹੋ ਗਿਆ। ਬਹੁਤ ਵਧੀਆ ਵਲੌਗ ਬਣਿਆ ਸੀ ਉਹ ਵੀ। ਤੇ ਹੁਣ ਅਸੀਂ ਹਲੇ ਗੁੱਡੀ ਬਾਏ ਕਰਕੇ ਲਿਆਂਦੀ ਸੀ ਕੱਲ੍ਹ ਪਰਸੋਂ, ਤੇ ਅੱਜ ਹਲੇ ਤਿਆਰ ਹੀ ਕਰਦੀ ਪਈ ਮੀਂਹ ਦਾ, ਇੰਨੇ ਮੀਂਹ ਵੀ ਆ ਗਿਆ ਤੇ ਮੀਂਹ ਪਈ ਜਾਂਦਾ ਹਲਕਾ ਹਲਕਾ। ਬਾਕੀ ਹਲੇ ਗੁੱਡੀ ਫੂਕਦੇ ਮੀਂਹ ਹੋਰ ਪੈ ਜਾਣਾ, ਤੇ ਮਿਲਦੇ ਆ ਫਿਰ ਅੱਗੇ, ਗੁੱਡੀ ਤਿਆਰ ਆ, ਬਾਕੀ ਹੁਣ ਫੂਕਦੇ ਆ। ਆ ਜਾਓ ਆ ਜਾਓ ਮੰਮੀ, ਤੁਸੀਂ ਵੀ ਆ ਜਾਓ। ਮੰਮੀ ਵੀ ਆ ਗਏ। ਮਿੱਤਰੋ, ਮੀਤ ਨੇ ਕਰ ਲਈ ਮੈਨੂੰ ਲੱਗਦਾ ਗੁੱਡੀ ਰੈਡੀ। ਮੀਤ ਰੈਡੀ ਆ ਨਾ ਹੁਣ, ਫਿਰ ਚੱਲੀਏ?
ਯੈਸ।
ਚਲ ਆ ਜਾਓ ਫਿਰ। ਕਿੱਥੇ ਗਈ ਗੁੱਡੀ? ਗੁੱਡੀ ਦਾ ਫੱਟੇ ਤੇ ਲਟਾ ਤੀ ਬੱਬੇ ਮੀਤ ਨੇ। ਬਾਕੀ ਆਪਾਂ ਮਤਲਬ ਉਹਦੇ ਨਹੀਂ ਬਣਾਇਆ ਲੱਕੜ ਲੁੱਕੜ ਜੀ ਵਾਲਾ ਜਿਹੜਾ ਬਣਾਉਂਦੇ ਹੁੰਦੇ ਸੀ, ਇਹ ਮਤਲਬ ਸਿੰਪਲ ਹੀ ਕਰਤਾ। ਚਲੋ ਮੀਂਹ ਆਪਾਂ ਨੂੰ ਮੀਂਹ ਤੱਕ ਮਤਲਬ ਆ ਕਿ ਨਹੀਂ, ਮੀਂਹ ਪੈ ਜਾਣਾ। ਤੇ ਆਪਣੇ ਇੱਧਰ ਵਿਆਹ ਵਾਲੀ ਉਹ ਚੱਲੀ ਜਾਂਦੀ ਸੀਗੀ, ਦੇਖਦੇ ਪਏ ਸੀ ਵਿਆਹ ਦੀ ਮੂਵੀ ਆ ਗਈ ਸੀਗੀ। ਬਾਕੀ ਗੁੱਡੀ ਵੀ ਰੈਡੀ ਹੈ ਮਿੱਤਰੋ, ਮੀਤ ਦੀ ਗੁੱਡੀ ਰੈਡੀ। ਐਦਾਂ ਨਹੀਂ ਯਾਰ, ਗੋਦੀ 'ਚ ਚੱਕ, ਦੇਖ ਇੰਨੇ ਪਿਆਰ ਨਾਲ ਲਿਆਂਦੀ ਹੈ ਗੁੱਡੀ ਤੋਂ। ਤੇਰੀ ਇਹ ਗੁੱਡੀ ਕਰਕੇ ਮੀਂਹ ਪੈਣ ਲੱਗਿਆ ਮੀਤ। ਚੱਲ ਤੁਰ, ਆ ਜਾਓ ਮੰਮੀ ਤੁਸੀਂ ਵੀ। ਗੁੱਡੀ ਅੱਬੇ ਕੋਠੇ ਤੇ ਹੀ ਫੂਕ ਦੇਣੀ ਆ ਕਿ ਨਹੀਂ ਮੀਤ? ਮੀਤ ਆਈ ਗੁੱਡੀ ਫੂਕਣ, ਮੀਂਹ ਆ ਗਿਆ ਉੱਪਰ। ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਲਿਆਓ ਰੱਖੋ ਇੱਥੇ ਹੀ ਰੱਖ ਲਓ ਆਪਣੀ ਗੁੱਡੀ ਨੂੰ, ਇੱਥੇ ਰੱਖ ਲਓ ਤੁਸੀਂ, ਰੱਖ ਲਓ।
ਤੇਲ।
ਮੀਤ ਹਲ ਤਾਂ ਗੁੱਡੀ ਤੇ ਅੱਗ ਵੀ ਨਹੀਂ ਲੱਗੀ। ਬਾਬੇ ਮੀਂਹ ਬਹੁਤ ਤੇਜ਼ ਆ ਗਿਆ,
ਸ਼ਾਮ 4 ਵਜੇ ਤੋਂ ਰਾਤ 10 ਵਜੇ ਤੱਕ
ਵਧੀਆ ਮੀਂਹ ਪੈਣ ਲੱਗ ਗਿਆ, ਜ਼ਿਆਦਾ ਨਾ ਗਿਰਿਓ।
ਵਿਖੇ ਇਹ ਮੇਲਾ 14 ਜੁਲਾਈ। ਫਿਰ ਮੈਂ ਕਹਿਣਾ।
ਬਾਬੇ ਉਹ ਗੁੱਡੀ ਮੀਤ ਦੀ ਰੈਡੀ ਆ, ਉੱਪਰ ਮੀਂਹ ਵੀ ਪਈ ਜਾਂਦਾ। ਤੇ ਚੱਕ ਦੇ ਮੀਤ ਕੰਮ ਨੂੰ ਫਿਰ।
ਕੀ ਹੋ ਗਿਆ? ਲੱਗ ਗਈ, ਲੱਗ ਗਈ, ਲੱਗ ਗਈ। ਮੂੰਹ ਦਿਖਾ।
ਮੇਰੀ ਗੁੱਡੀ ਮਰ ਗਈ।
ਗੁੱਡੀ ਮਰ ਗਈ ਨਹੀਂ, ਤੂੰ ਆਪ ਮਾਰੀ ਆ ਗੁੱਡੀ। ਹਲ ਤਾਂ ਮੂੰਹ ਹੀ ਫੂਕਿਆ ਗੁੱਡੀ ਦਾ ਕੱਲਾ।
ਬਹੁਤ ਬਹੁਤ ਪਿਆਰੀ ਸੀ ਮੇਰੀ ਗੁੱਡੀ, ਮਰ ਗਈ। ਕਿਉਂ ਮਰ ਗਈ?
ਮੀਂਹ ਨਹੀਂ ਪਾਉਣਾ ਤਾਂ ਗੁੱਡੀ ਦੇ। ਬੱਬੇ ਉਹ ਗੁੱਡੀ ਫੂਕਤੀ ਮੀਤ ਨੇ, ਮੀਂਹ ਵੀ ਪੈਣ ਲੱਗ ਗਿਆ। ਇਹ ਗੱਲ ਪੱਕੀ ਆ ਬੱਬੇ ਉਹ, ਮਤਲਬ ਇਹ ਚੀਜ਼ਾਂ ਨੇ ਹੈਗੀਆਂ ਨੇ ਯਾਰ, ਮੰਨਿਆ ਕਰੋ ਇਹਨਾਂ 'ਚ।
ਡੇਲੇ ਫੁੱਕੇ ਗਏ, ਡੇਲੇ ਫੁੱਕ ਗਏ ਗੁੱਡੀ ਦੇ।
ਕੀ ਫੁੱਕ ਗਏ? ਡੇਲੇ।
ਡੇਲੇ।
ਬੱਬੇ ਡੇਲੇ ਫੁੱਕ ਗਏ ਗੁੱਡੀ ਦੇ।
ਉਹ ਡੇਲੇ ਫੁੱਕ,
ਉਹ ਤੇਰੀ ਸਾਲਿਓ ਪਿੱਛੇ ਰੋ।
ਉਹ ਡੇਲਾ ਬਾਹਰ ਆ ਗਿਆ ਸੀ।
ਰੋਂਦੇ ਨੇ ਯਾਰ, ਹੱਸਣਾ ਨਹੀਂ, ਮੀਂਹ ਨਹੀਂ ਪੈਣਾ ਫਿਰ। ਆਹ ਕੀ ਬਾਜੇ ਚ ਵਜਾ ਰਹੀ ਆ ਮੀਤ? ਮੀਤ ਤੇਰੇ ਤੇ ਗੁੱਡੀ ਦਾ ਕੱਲਾ ਮੂੰਹ ਫੂਕਿਆ ਯਾਰ।
ਬੜੀ ਪਿਆਰੀ ਸੀ ਮੇਰੀ ਗੁੱਡੀ, ਮਰ ਗਈ। ਕਿਉਂ ਮਰ ਗਈ?
ਲੈ ਆ ਕੀ ਆ, ਆ ਕੀ ਆ? ਇਹਦਾ ਕੱਲਾ ਮੂੰਹ ਹੀ ਫੂਕ ਰਿਹਾ ਯਾਰ।
ਤੇਲ ਇੱਧਰ ਲੱਗੀ। ਗੁੱਡੀ ਮਰ ਗਈ।
ਰੋ ਰੋ ਮੀਤ, ਟਾਈਮ ਹੀ ਪੈਣਾ।
ਹਾਏ, ਮੇਰੀ ਗੁੱਡੀ ਮਰ ਗਈ।
ਮੰਮੀ ਹੱਸੀ ਜਾ ਰਹੀ ਹੈ, ਦੱਸ ਹੱਸਣ ਵਾਲਾ ਕੀ ਗੱਲ ਆ? ਮੀਤ ਰੋ ਰਹੀ ਆ।
ਮੇਰੀ ਗੁੱਡੀ ਮਰ ਗਈ।
ਬਾਬੇ ਉਹ ਇਹ ਚੀਜ਼ਾਂ ਮੰਨਿਆ ਕਰੋ ਹਨਾ। ਦੇਖੋ ਵਧੀਆ ਇੱਕ ਪੁਰਾਣੀ ਯਾਦ ਸੀ ਬਚਪਨ ਦੀ ਉਹ ਆ।
ਮਰ ਗਈ ਮੇਰੀ ਗੁੱਡੀ, ਕਿਉਂ ਮਰ ਗਈ? ਫੂਕ ਨਹੀਂ ਰਹੀ, ਅੱਗ ਬੁੱਝ ਗਈ ਮੇਰੀ ਗੁੱਡੀ ਦੀ।
ਪਿੱਛੇ ਪਿੱਛੇ ਮੀਤ ਪਿੱਛੇ।
ਅਰੇ ਪਿੱਛੇ ਜਾ।
ਗੁੱਡੀ ਤਾਂ ਤੇਰੀ ਲਟ ਲਟ ਮੱਚ ਗਈ। ਰੋ ਯਾਰ ਮੀਤ।
ਹਾਏ, ਮੇਰੀ ਗੁੱਡੀ ਮਰ ਗਈ। ਹਾਏ, ਹਾਏ, ਮੇਰੀ ਗੁੱਡੀ ਮਰ ਗਈ।
ਗੁੱਡੀ ਤਾਂ ਮਰ ਗਈ, ਹੁਣ ਮਿੱਠਾ ਮੂੰਹ ਕੀ ਕਰਾਏਂਗੀ?
ਕਰਾਨੇ ਆ ਕੋਈ ਨਾ, ਰੋ ਤਾਂ ਲੈਣ ਦੋ, ਤੈਨੂੰ ਮੂੰਹ ਮਿੱਠੇ ਦੀ ਪਈ ਹੈ।
ਮੈਨੂੰ ਨਾ ਆਵਾਜ਼ ਆ ਰਹੀ ਹੈ, ਗੁੱਡੀ ਪਤਾ ਕੀ ਕਹਿ ਰਹੀ, ਮਿੱਠੇ ਚੌਲ ਖਾਣੇ ਆ।
ਮਿੱਠੇ ਯੈਲੋ ਚੌਲ ਬਣਾਵਾਂਗੀ।
ਗੁੱਡੀ ਦੀ ਉਮੀਦ ਸੀ, ਆਖਰੀ ਉਮੀਦ ਇਹੀ ਆ ਵੀ ਮੈਨੂੰ ਮਿੱਠੇ ਚੌਲ ਖਵਾਏ ਜਾਣ, ਮੇਰੇ ਮਰਨ ਤੋਂ ਬਾਅਦ ਸਾਰਿਆਂ ਨੂੰ ਖਵਾਏ ਜਾਣ, ਨਾਲੇ ਯੈਲੋ ਕਲਰ ਵਾਲੇ। ਠੀਕ ਆ, ਚਲੋ ਬਸ ਹੁਣ ਮਰ ਗਈ ਗੁੱਡੀ। ਚਲੋ ਮਿੱਤਰੋ, ਗੁੱਡੀ ਆਪਾਂ ਫੂਕਤੀ ਆ। ਆਹ ਦੇਖੋ ਗੁੱਡੀ ਮੀਤ। ਤੇ ਵਲੌਗ ਬਾਬੇ ਬਹੁਤ ਜਲਦੀ ਆ, ਇਹ ਵਲੌਗ ਤੁਹਾਨੂੰ ਮਿਲ ਜੂਗਾ, ਅੱਜ ਹੀ ਦੇਖਣ ਨੂੰ ਮਿਲ ਜਾਊ, ਕਿਉਂਕਿ ਵਲੌਗ ਦੀ ਬਹੁਤ ਜਣਿਆਂ ਨੂੰ ਵੇਟ ਸੀਗੀ। ਤੇ ਆਪਾਂ ਹੋਮ ਟੂਰ ਵਾਲਾ ਇੱਕ ਕਮੈਂਟ ਆਇਆ ਸੀ ਕਿਸੇ ਭੈਣ ਦਾ, ਮੈਨੂੰ ਨਾਮ ਨਹੀਂ ਮਤਲਬ ਪ੍ਰੋਪਰਲੀ ਪਤਾ, ਉਹਨਾਂ ਦਾ ਹੋਮ ਟੂਰ ਵਾਲਾ ਵਲੌਗ ਵੀ ਆਪਾਂ ਬਹੁਤ
ਹੋਮ ਟੂਰ ਵਾਲਾ ਵੀ ਤੁਹਾਨੂੰ ਅਸੀਂ ਵਲੌਗ ਦਿੰਨੇ ਆ, ਬਹੁਤ ਜਲਦੀ ਦਿੰਨੇ ਆ ਉਹ ਵਾਲਾ ਵਲੌਗ ਵੀ।
ਬਹੁਤ ਜਲਦੀ ਦੇਵਾਂਗੇ ਵਲੌਗ। ਤੇ ਇੱਕ ਅੱਜ ਸਾਡੇ ਫਸਟ ਮੰਥ ਆ ਜਿਹੜਾ, ਮਤਲਬ ਇੱਕ ਮੰਥ ਪੂਰਾ ਕੰਪਲੀਟ ਹੋ ਗਿਆ ਮੈਰਿਜ ਨੂੰ, ਅੱਜ ਉਹਦਾ ਵੀ ਸੈਲੀਬ੍ਰੇਸ਼ਨ ਕਰਾਂਗੇ ਆਪਾਂ ਤੇ ਉਹਦਾ ਵਲੌਗ ਸੈਪਰੇਟ ਸੈਪਰੇਟ ਆਊਗਾ। ਤੇ ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰਨ ਲੱਗੇ ਹਾਂ। ਮੀਤ ਮਿੱਠੇ ਚੌਲ ਬਣਾ ਕੇ ਖਵਾ ਦੂਗੀ, ਫਿਰ ਉਸ ਵਾਲੇ ਵਲੌਗ ਐਂਡ ਕਰਦੇ ਹਾਂ। ਠੀਕ ਹੈ ਮੀਤ? ਬਾਕੀ ਮੀਂਹ ਪੈਣ ਲੱਗ ਗਿਆ ਬੱਬਿਓ। ਤੇ ਇਹ ਵੀਡੀਓ ਤੁਸੀਂ ਆਪਣੀ ਫੈਮਿਲੀ 'ਚ ਬੈਠ ਕੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਚੀਜ਼ ਦਿਖਾਇਓ, ਕਿਉਂਕਿ ਜਿਹੜੀ ਬਚਪਨ ਦੀ ਯਾਦ ਆ ਅੱਜ ਉਹ ਤਾਜ਼ੀ ਹੋਊਗੀ। ਤੇ ਇਹ ਚੀਜ਼ਾਂ ਜ਼ਰੂਰੀ ਨੇ, ਬੱਚਿਆਂ ਨੂੰ ਚੀਜ਼ ਜ਼ਰੂਰ ਦਿਖਾਇਓ, ਕਿਉਂਕਿ ਉਹਨਾਂ ਨੂੰ ਵੀ ਇਹ ਚੀਜ਼ਾਂ ਪਤਾ ਲੱਗਣ ਕਿ ਪਹਿਲਾਂ ਬਚਪਨ 'ਚ ਇਹੋ ਜਿਹਾ ਕੁਝ ਹੁੰਦਾ ਸੀਗਾ। ਠੀਕ ਹੈ ਨਾ?
ਹੁਣ ਅੱਜ ਕੱਲ੍ਹ ਸਾਰੇ ਬੱਚੇ ਇਹ ਚੀਜ਼ ਭੁੱਲ ਚੁੱਕੇ ਨੇ, ਇਸ ਕਰਕੇ ਉਹ ਚੀਜ਼ ਯਾਦ ਕਰਾਉਣ ਵਾਸਤੇ ਅਸੀਂ ਇਹ ਵਲੌਗ ਬਣਾਇਆ ਤੁਹਾਡੇ ਵਾਸਤੇ।
ਭੁੱਲ ਚੁੱਕੇ ਨੇ, ਬਿਲਕੁਲ। ਠੀਕ ਆ, ਫਿਰ ਬਣਾਓ ਮਿੱਠੇ।
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ।
ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਮਿੱਠੇ ਚੌਲ ਖਾਂਦੇ ਆ ਗੁੱਡੀ ਦੀ ਦੀ ਖੁਸ਼ੀ 'ਚ, ਤੇ ਮਿਲਦੇ ਆ ਬਾਬੇ ਅੱਗੇ ਫਿਰ। ਠੀਕ ਆ ਮੀਤ? ਮੈਨੂੰ ਨਾ ਬਾਜ਼ਾਰ 'ਚ ਥੋੜਾ ਜਿਹਾ ਕੰਮ ਆ, ਮੈਂ ਬਾਜ਼ਾਰ ਦਾ ਕੰਮ ਕਰਿਆ ਵਾ, ਤੇ ਇਹਨੇ ਤੁਸੀਂ ਬਣਾਓ ਮਿੱਠੇ ਚੌਲ, ਫਿਰ ਮਿਲਦੇ ਆਪਾਂ। ਠੀਕ ਆ, ਓਕੇ।
ਠੀਕ ਹੈ ਜੀ, ਓਕੇ
ਚੌਲ ਮੀਤ ਨੇ ਬਣਾਏ ਆ ਪੀਲੇ ਚੌਲ, ਤੇ ਨਾਲ ਮੈਂ ਲਿਆਂਦੇ ਸੀ ਭਟੂਰੇ। ਗੁੱਡੀ ਫੂਕਣ ਦੀ ਖੁਸ਼ੀ 'ਚ ਭਟੂਰੇ ਵੀ ਖਾ ਰਹੀ ਆ ਮੀਤ, ਨਾਲ ਇਹ ਖਾ ਰਹੀ ਆ ਮਿੱਠੇ ਚੌਲ। ਤੇ ਮਿੱਤਰੋ ਖਾ ਪੀ ਲਈਏ, ਮਿਲਦੇ ਆ ਫਿਰ। ਤੇ ਨਹੀਂ ਤਾਂ ਮੀਤ ਭਟੂਰੇ ਵੀ ਆ ਅੱਜ ਗੁੱਡੀ ਫੂਕਣ ਦੀ ਖੁਸ਼ੀ 'ਚ, ਨਾਲ ਦਾਲ ਪੂੜੀ ਵੀ ਆ, ਮੌਜਾਂ ਨੇ।
ਰੈਡੀ। ਨਾਲ ਖਾਣ ਲੱਗਿਆ ਭਟੂਰੇ ਗੁੱਡੀ ਫੂਕਣ ਦੀ ਖੁਸ਼ੀ 'ਚ। ਮੀਂਹ ਹੁਣ ਜ਼ੋਰ ਕੇ ਪੈਣ ਵਾਲਾ ਸਟਾਰਟ ਹੈ, ਬਸ ਤਿਆਰੀ ਹੈ ਪੂਰੀ। ਤੇ ਉਸ ਤੋਂ ਬਾਅਦ ਹੁਣ ਅਸੀਂ ਕਰਦੇ ਹਾਂ ਵਲੌਗ the and.
ਠੀਕ ਆ ਬਾਬਿਓ, ਤੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ।
ਨੈਕਸਟ ਵਲੌਗ ਤੁਹਾਨੂੰ ਮਿਲੂਗਾ ਜਲਦੀ ਹੀ, ਸਾਡੇ ਫਸਟ ਮੰਥ ਮੈਰਿਜ ਐਨੀਵਰਸਰੀ ਸੈਲੀਬ੍ਰੇਸ਼ਨ।
ਤੇ ਹਾਂ ਜੀ, ਤੇ ਉਹ ਵਲੌਗ ਮਿੱਤਰੋ ਕੱਲ ਆ ਜਾਊਗਾ ਸੈਲੀਬ੍ਰੇਸ਼ਨ ਵਾਲਾ, ਤੇ ਕੱਲ ਵਲੌਗ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ। ਤੇ ਠੀਕ ਆ ਬਾਬੇ, ਮਿਲਦੇ ਆ ਨੈਕਸਟ ਵਲੌਗ 'ਚ, ਟਿਲ then bye bye.
ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੁਹਾਡੀ ਸਪੋਰਟ ਨਾਲ ਸਾਡੇ ਸਬਸਕ੍ਰਾਈਬਰ ਵਧ ਰਹੇ ਨੇ, ਤੁਸੀਂ ਹੋਰ ਸਪੋਰਟ ਕਰੋ, ਹੋਰ ਵਧਾਓ ਤੇ ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੇ ਰਿਲੇਟਿਵਸ ਨਾਲ, ਸਾਰਿਆਂ ਨਾਲ।
ਤੇ ਜਿਹੜੀ ਆਹ ਵੀਡੀਓ ਯਾਰ, ਪਲੀਜ਼ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ, ਕਿਉਂਕਿ ਇੱਕ ਵੀਡੀਓ ਆਪਾਂ ਇਦਾਂ ਦੀ ਬਣਾਈ ਆ ਕਿ ਨਹੀਂ ਮੀਤ, ਕਿ ਜਿਹੜੀ ਮਤਲਬ ਹੈ ਮਤਲਬ ਹਨਾ
ਸਾਰਿਆਂ ਨੂੰ, ਹਾਂਜੀ, ਸ਼ੇਅਰ ਕਰਨ ਲਾਇਕ ਹੈਗੀ ਹੈ ਕਿ ਬੱਚਿਆਂ ਨੂੰ ਆਪਣੇ ਨੂੰ ਦਿਖਾਓ ਕਿ ਗੁੱਡੀ ਫੂਕਦੇ ਹੁੰਦੇ ਸੀ ਪਹਿਲੇ ਟਾਈਮ 'ਚ।
ਹਾਂ,
ਇਹ ਉਹ ਚੀਜ਼ ਅਸੀਂ ਤੁਹਾਨੂੰ ਦਿਖਾਈ ਹੈ ਬਣਾ ਕੇ।
ਸਾਨੂੰ ਇਹ ਚੀਜ਼ ਨਾ ਮਤਲਬ ਸੋਚਣ ਨੂੰ ਵੀ ਵਧੀਆ ਲੱਗੀ, ਤੇ ਅਸੀਂ ਮਤਲਬ ਸੋਚਿਆ ਵੀ ਸੀ ਖੁਦ ਵੀ, ਤੇ ਫਿਰ ਇਸ ਕਰਕੇ ਅਸੀਂ ਗੁੱਡੀ ਫੂਕੀ, ਤੁਹਾਡੇ ਨਾਲ ਸਾਰਿਆਂ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। Thank you so much, ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ, till then bye bye, take care, thank you so much, bye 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 bye.
Bye.